ਕੀ ਨਾਮ ਆ ਜੀ? ਸਿਂਦਰਲਤੀ ਕੀ ਗੱਲ ਕੀ ਹੋਈ ਹੈ ਜੀ ਅਜੋਨ? ਉਹ ਸਹੀ ਹੈ ਜੀ ਪਾਈ ਰੋਟੀ ਕਾਂਦੀ। ਅੱਛਾ ਜੀ। ਰੋਟੀ ਕਾ ਕੇ ਢੀਤੀ ਮੈਂ ਕਹਿਆ ਦੋ ਦੰਟਾ ਤਬੰਤ। ਸਟਾ ਕਾਂ ਲੱਗੀ ਇਹਨਾਂ ਆ ਤਾ ਜੀ ਪਾਣੀ ਪੀਵੇ। ਮੇਰੇ ਪਾਈ ਚੰਡੇ ਪਾਣੀ ਰਹਿ ਹੈ। ਬਨੇ ਹੋਰ ਪਾਣੀ ਕੇ ਬਾਹਰ। ਅੱਛਾ ਇਸ ਕਰਤੀ ਹੈ। ਬਸ। ਇਹ ਹੋਰ ਲੱਗਿਆ ਆਉਣੇ ਆੜ ਕੇ। ਦਨੀ ਬਾਹੀ ਜੀ ਆ ਕੇ ਲਈ। ਕਿੰਨੇ ਜਾਣੇ ਸੀ ਇੱਕ ਜਾਨਾ ਸੀ ਕਿਵੇਂ ਮੂੰਹ ਕਵਲ ਬੈਠੇ ਹੋਏ ਸੀ ਕਿਵੇਂ ਸੀ ਨਾ ਨੰਗਾ ਮੂੰਹ ਤਾਂ ਸਿੱਕੀ ਮੋਰਾ ਸੀ ਹਾਂ ਨਾ ਕਿੰਨੀ ਗੋਮਲ ਰੱਖਦੀ ਐ ਤੁਸੀਂ 38 ਸਾਲ ਦਾ ਹੋਣਾ ਅੱਛਾ ਅਦਰ ਪਹਿਲਾਂ ਨਹੀਂ ਦੇਖਿਆ ਕਦੇ ਇਹ ਜਦੋਂ ਦਾ ਉਹ ਇੱਥੇ ਨਹੀਂ ਲੱਗਦੇ 350 ਤਾਂ ਲੱਗਦਾ ਰਹੇ ਜੀ ਪਹਿਲਾਂ ਵੀ ਕਦੇ ਕੋਈ ਇਦਾਂ ਦਾ ਥੋੜੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਕਦੇ ਵੀ ਨਹੀਂ ਘਰੇ ਕੋਣ ਕੋਣ ਰਹਿੰਦੇ ਤੁਸੀਂ ਕੱਲੇ ਹੋ ਜਾਂ ਪਰਿਵਾਰ ਨਾਲ ਆਪੇ ਰੱਬ ਨੇ ਨਾ ਤਾ ਕੱਲੇ ਰਹਿੰਦੇ ਨੇ ਕੱਲੇ ਰਹਿੰਦੇ ਨੇ ਕੱਲੇ ਹੀ ਰਹਿੰਦੇ ਨੇ ਜੀ ਕਰੇ ਹਾਂ ਜੀ ਕੀ ਨਾਮ ਆ ਤੁਹਾਡਾ ਸੁਮੇਤ ਗੁਪਤਾ ਜੀ ਤੇ ਕਿਹੜੀ ਜਗ੍ਹਾ ਰਹਿੰਦੇ ਹੋ ਤਾਂ ਲੋਕਲ ਇੱਥੇ ਮਨਲੇ ਚ ਰਹਿੰਦੇ ਆ ਜੀ ਕੀ ਹੋਇਆ ਜੀ ਜਿਹੜਾ ਹੋਇਆ ਇਹ ਇੱਥੇ ਇੱਕ 90 ਸਾਲਾਂ ਬਜ਼ੁਰਗ ਜਿਹੜੇ ਇਕੱਲੇ ਘਰੇ ਰਹਿੰਦੇ ਨੇ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਅਣਪਛਾਤਾ ਸ਼ੱਕ ਛਾਇਆ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਾਣੀ ਪਿਲਾਓ ਤਾਂ ਆਸ ਲੱਗੀ ਆ। ਉਹ ਪਾਣੀ ਪਿਲਾਉਣ ਲਈ ਅੰਦਰ ਗਏ ਤਾਂ ਪਾਣੀ ਲੈਣ ਲਈ ਤਾਂ ਉਹਨਾਂ ਨੂੰ ਗੱਲਾਂ ਚੁਲਝਾ ਕੇ ਉਹਨਾਂ ਤੋਂ ਬਾਲੀਆਂ ਖੋਹ ਕੇ ਲੈ ਗਏ। ਭੱਜ ਕੇ ਡਬੀ ਵਾਰਵਾਂ ਨੂੰ ਭੱਜ ਗਏ। ਤੇ ਕਿਵੇਂ ਦੇਖਦੇ ਨੇ ਜਿਹੜੀ ਘਟਨਾ ਹੋਈ ਜੀ? ਇਹ ਬਹੁਮੰਦ ਬਾਗੀ ਘਟਨਾ ਜੀ 5-4 ਦਿਨ ਪਹਿਲਾਂ ਸਾਡਾ ਉਰੋਂ ਸਾਈਕਲ ਵੀ ਚੱਕ ਕੇ ਆ ਗਿਆ। ਉਹਦੇ ਬਾਰੇ ਵੀ ਸਾਨੂੰ ਕੁਝ ਨਹੀਂ ਪਤਾ ਲੱਗਿਆ। ਇਹ ਤਾਂ ਅੱਜ ਤੱਕ ਅਸੀਂ ਇੱਥੇ ਐਸੀ ਜੀ ਘਟਨਾ ਕੋਈ ਦੇਖੀ ਨਹੀਂ ਹੈ ਜੀ। ਨਾ ਸੀ ਕਰਿਆ ਇਸ ਮਹੱਲੇ ਸੁਣਿਆ ਭਾਜੀ ਇੰਨੇ ਡੀ ਮਹੱਲੇ ਤੇ ਤੁਸੀਂ ਰਹਿੰਦੇ ਹੋ ਚੋਰ ਵੀ ਕੋ ਬਣਾਉਂਦਾ ਕੈਮਰੇ ਕੁਮਰੇ ਨਹੀਂ ਲੱਗੇ ਹੋ ਇੱਥੇ ਭਾਜੀ ਕੈਮਰੇ ਆ ਦੇ ਕੁਛਕਾ ਲੱਗੇ ਹੋਏ ਨੇ ਕੁਛ ਸਾਡੀ ਗਲਤੀ ਆ ਅਸੀਂ ਲਵਾਏ ਨਹੀਂ ਪਰ ਹੁਣ ਅਸੀਂ ਲਵਾਵਾਂਗੇ ਪੁਲਿਸ ਨੂੰ ਤਲਾਹ ਕਰਤੀ ਹੈ ਹਾਂਜੀ ਪੁਲਿਸ ਨੂੰ ਤਲਾਹ ਕਰਤੀ ਦੀ ਕੀ ਕਹਿਣਾ ਹੁੰਦਾ ਉਹ ਕਹਿੰਦੇ ਅਸੀਂ ਆ ਰਹੇ ਹਾਂ ਮੌਕਾ ਦੇਖਣ ਮੌਕਾ ਦੇਖਣ ਆ ਰਹੇ ਹਾਂ ਅਸੀਂ ਮੰਗ ਕੀ ਕਰਦੇ ਹਾਂ ਮੰਗਾ ਸੀ ਇਹੀ ਕਰਦੇ ਆ ਵੀ ਸਾਨੂੰ ਸੇਫਟੀ ਚਾਹੀਦੀ ਹੈ ਹਾਂ ਜੀ ਅੱਜ ਜੀ ਨਾਮ ਅਮਰੋਦਾ ਸਿਗਰ ਜੀ ਮੇਰਾ ਨਾਮ ਰਜਤ ਖੁੱਲਰ ਹੈ ਉਹੋ ਜੀ ਮਹੱਲੇ 'ਚ ਘਟਨਾ ਹੋਈ ਹੈ ਕੀ ਸੀਗਾ ਸਾਰਾ ਮਾਮਲਾ ਵਰਗਟ ਮੈਂ ਦੇਖੋ ਆਪਣੇ ਪੁਰਾਣੇ ਬਜ਼ੁਰਗ ਨੇ ਮਹੱਲੇ ਦੇ ਵੈਸੀ ਆਪਣਾ ਮਹੱਲਾ ਜਿਹੜਾ ਸਾਰਾ ਪਰਿਵਾਰਕ ਮਹੱਲਾ ਸਾਰਾ ਬਾਹਰ ਬੈਠਦੇ तकरीबन ਸਾਰੇ ਪਰ ਬਜ਼ੁਰਗ ਇਕੱਲੇ ਬੈਠੇ ਸੀ ਦੋ ਵੱਲੋਂ ਕੇ ਨੌ ਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਅਣਪਛਾਤੇ ਆ ਕੇ ਪਾਣੀ ਮੰਗਦੇ ਨੇ ਗਰਮੀ ਆ ਉਹਨਾਂ ਨੇ ਸੇਵਾ ਦੇ ਚਲੋ ਕਰਕੇ ਪਾਣੀ ਪਿਲਾਇਆ ਪਰ ਉਹਨਾਂ ਨੇ ਇਹਨਾਂ ਦੀਆਂ ਬਾਲੀਆਂ ਖੋ ਕੇ ਬਹੁਤ ਨੀਚੇ ਜਿਹੜੀ ਹਰਕਤ ਕੀਤੀ ਹੈ ਬਹੁਤ ਸ਼ਰਮਨਾਕ ਹੈ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ ਤੇ ਮਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਬਹੁਤ ਸ਼ਰਮਨਾਕ ਹੈ ਕੱਲੋ ਕੁਝ ਹੋਰ ਵੀ ਹੋ ਸਕਦਾ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇੱਤੇ ਕਾਰਵਾਈ ਕਰੀਏ ਵੀ ਕੱਲੋ ਜਿਹੜੀਆਂ ਚੀਜ਼ਾਂ ਨੇ ਇਹ ਰੁਕਣ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇੱਤੇ ਜਿਹੜੀ ਪ੍ਰਸ਼ਾਸਨ ਹੈ ਉਹ ਜਲਦ ਤੋਂ ਜਲਦ ਕਾਰਵਾਈ ਕਰੇ ਜੀ ਗੱਲ ਕਰੀਏ ਸੰਗਣੀ ਸੰਗਣੀ ਬਸਤੀ ਹੈ ਵਾਰਦਾਤ ਹੋਣੀ ਲੋ ਐਂਡ ਆਰਡਰ ਨੂੰ ਕਿੱਥੇ ਦੇ ਲਾਰ ਐਂਡ ਆਰਡਰ ਦੀ ਗੱਲ ਕਰੀਏ ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ ਬਾਕੀ ਜਿਹੜੇ ਅਸੀਂ ਮਹੱਲੇ ਵਾਲੇ ਆ ਸਾਡੀ ਤਾਂ ਏਕਤਾ ਹੈਗੀ ਸਾਡੀ ਮੈਜੋਰਟੀ ਤਾਂ ਹੈਗੀ ਆ ਅਸਤਾ ਨਾਲ ਖੜਿਆ ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ ਦੇ ਪ੍ਰਸ਼ਾਸਨ ਦੀ ਗੱਲ ਕਰੀਏ ਉਹਨਾਂ ਦੇ ਜਿਹੜੇ ਲਾਰ ਐਂਡ ਆਰਡਰ ਨੇ ਉਹਨਾਂ ਨੂੰ ਜੱਦ ਤੋਂ ਜੱਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ-ਛੋਟੀਆਂ ਵਾਰਦਾਤਾਂ ਨੇ ਕੱਲ ਉਹ ਬੜਾ ਰੂਪ ਨਾ ਲੈਣ ਇਹਨੂੰ ਹੁਣੀ ਕੰਟਰੋਲ ਕੀਤਾ ਜਾਏ ਇੱਕ ਵੱਡੀ ਕਾਰਵਾਈ ਵੱਡੀ ਲਾਪਰਵਾਹੀ ਦੇਖੀ ਗਈ ਇੱਥੇ ਇੱਕ ਮਿੰਟ ਜਿ ਕਿਤੇ ਕੈਮਰੇ ਨਹੀਂ ਹੈਗੇ ਤੇ ਗਾਹਾਂ ਕੀ ਕਹਿਣਾ ਦੋਨੇ ਕੈਮਰੇ ਦੇਖੋ ਅਸੀਂ ਆਪਸ ਚ ਉਹਨਾਂ ਨਾਲ ਗੱਲ ਕਰਾਂਗੇ ਸਾਰੇ ਬੈਠ ਕੇ ਮੁਹੱਲਾ ਨਿਵਾਸੀ ਗੱਲ ਕਰਾਂਗੇ ਕੈਮਰੇ ਦੀ ਗੱਲ ਵੀ ਕਰਾਂਗੇ ਜੇ ਜ਼ਿਆਦਾ ਤੋਂ ਜ਼ਿਆਦਾ ਹੋਇਆ ਕੋਈ ਇੱਕ ਸਕਿਉਰਟੀ ਗਾਰਡ ਵੀ ਪ੍ਰੋਵਾਈਡ ਕਰਾਂ ਕਰਾਂਗੇ ਸਾਰੇ ਆਪਸ ਚ ਗੱਲ ਕਰਕੇ ਕਿਉਂਕਿ ਸਾਡੇ ਵਹੀਕਲ ਵੀ ਬਾਹਰ ਖੜੇ ਨੇ ਕਈਆਂ ਦੇ ਠੀਕ ਹੈ ਜੀ ਕੱਲ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ ਕਿਸੇ ਦਾ ਕੁਝ ਨੁਕਸਾਨ ਹੋ ਜਾਵੇ ਤਈਓ ਤੇ ਕੰਟਰੋਲ ਵੱਤ ਵੱਤ ਕਰਕੇ ਕੀਤਾ ਜਾਵੇ ਇਹ ਹੀ ਮੈਂ ਗੱਲ ਕਰੂੰ। ਘਟਨਾ ਹੋਏ ਨੂੰ 1.5 ਤੋਂ 2 ਘੰਟੇ ਹੋ ਗਏ ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ। ਹਾਂਜੀ ਉਹਨਾਂ ਰਿਪੋਰਟ ਲਿਖਾਈ ਹੈ ਉਹ ਕਹਿ ਰਹੇ ਨੇ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਹਾਂ। ਦੁਬਾਰਾ ਉਹਨਾਂ ਨਾਲ ਇਨ ਟੱਚ ਹੈਗੇ ਆ ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ। ਬਾਕੀ ਦੇਖੋ ਹੁਣ। ਸରିਕੇ ਰਾਤ ਮਾਮਲਾ ਆਇਆ ਸੀ ਕਿ ਇਹ ਪੂਰਾ ਮਾਮਲਾ ਜਿਹੜਾ ਚੋਰੀ ਦਾ ਹੈ। ਕਿੰਨੇ ਹੋ ਗਿਆ? ਇਹ ਅਕਸਰਕ ਜ ਉਹ ਇੱਥੇ ਨਾਮ ਡੱਬੀ ਬਾਜ਼ਾਰ ਹੈਗਾ ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮਹੱਲਾ ਬਾੜ ਨੰਬਰ 3 ਉੱਥੇ ਮਾਤਾ ਸੀਗੀ 82 ਸਾਲ ਦੀ ਉਹ ਆਪਣੇ ਘਰ ਦੇ ਵਿੱਚ ਬੈਠੀ ਸੀ ਦਰਵਾਜ਼ਾ ਖੁੱਲਾ ਸੀ ਉਹਦੇ ਵਿੱਚ ਇੱਕ ਅਨਨੋਨ ਜੇਕਟੀ ਆਇਆ ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ ਤਾਂ ਉਸ ਬੰਦੇ ਨੇ ਮੌਕਾ ਦੇਖ ਕੇ ਜਿसरी ਉਦੇ ਕੰਨਾਂ ਦੀਆਂ ਵਾਲੀਆਂ ਲਾ ਕੇ ਜਿਹੜਾ ਹੈਗਾ ਉਹ ਭੱਜ ਗਿਆ ਸਰ ਕੁਝ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਮੁਰਗੀ ਨਾਲ ਵੀ ਸੀਗਾ ਸ਼ਾਮ ਦੇ ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਤੇ ਜਿਹੜੀ ਅੱਗੇ ਤਫ਼ਤੀਸ਼ ਜਾਰੀ ਹੈ ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲੈ ਜਾਣਗੇ ਸੀਸੀਟੀਵੀ ਵਗੈਰਾ ਜਿਹੜੇ ਅਸੀਂ ਧੰਗਾ ਲਏ ਹਨ ਮਾਤਾ ਕੰਨੀ ਦੇ ਵੀ ਇਹ ਮਾਤਾ ਕੱਲੀ ਰਹਿੰਦੀ ਹੈ ਇਹਦੇ ਬੱਚੇ ਜਿਹੜੇ ਸਾਰੇ ਆਉਂਦੀ ਮੌਤ ਹੋ ਚੁੱਕੀ ਹੈ ਤੇ ਜਨ ਕਦੋਂ ਇਹ ਸੀਸੀਟੀਵੀ ਕੈਮਰੇ ਅਸੀਂ ਦੇਖ ਰਹੇ ਹਾਂ ਜਿਹੜੇ ਉੱਤੇ ਤੇ ਲੋਕਲ ਜਿਹਨੇ ਬੰਦਿਆਂ ਨੇ ਕੁਝ ਉਹਨਾਂ ਦੀ ਆਵਾਜ਼ਾਈ ਬਾਰੇ ਦੱਸਿਆ ਉਹਦੇ ਮੁਤਾਬਕ ਤਰੀਕਿਸ ਕੀਤੀ ਜਾ ਰਹੀ ਹੈ ਮੀਡਾ ਜਲਦੀ ਅਸੀਂ ਫੜ ਲਾਂਗੇ